ਕੀ ਲਾਈਫ ਕੇਅਰ ਫਾਊਂਡੇਸ਼ਨ ਜਿਹੜੀ ਲੰਬੇ ਸਮੇਂ ਤੋਂ ਸਮਾਜ ਸੇਵਾ ਕਰਦੀ ਹੈ ਵੱਡੇ ਵੱਡੇ ਜਿਹੜੇ ਹੈ ਅੰਦੋਲਨਾਂ ਦੇ ਵਿੱਚ ਵੀ ਜਿਹੜੀ ਸੇਵਾ ਦੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸੋ ਇਹਨਾਂ ਦੀਆਂ 84 ਜਿਹੜੀਆਂ ਹੈਗੀਆਂ ਵਰਕਪਲ ਬਲਬਟਰੀ ਹੈ ਤੇ ਜਿੱਥੇ ਇਹ ਬਿਲਕੁਲ ਜਿਹੜਾ ਹੈਗਾ ਗ੍ਰੀਵੀ ਕਟ ਰੇਟ ਦੇ ਉੱਤੇ ਲੋਕਾਂ ਦੀ ਸੇਵਾ ਕਰਦੇ ਸੀ ਜਿਹੜੇ ਆਮ ਜਿਹੜੇ ਗਰੀਬ ਹੈ ਉਹਨਾਂ ਨੂੰ ਫ੍ਰੀ ਇਲਾਜ ਕਰਦੇ ਸੀ ਕੋਨੇ ਨੂੰ ਨੇ ਫੈਸਲਾ ਕੀਤਾ ਕਿ ਜਿਹੜੇ 37 ਟੈਸਟ ਆ ਜਿਹੜੇ ਖਾਸ ਕਰਕੇ ਕਿਹਦੇ ਨਾਲ ਨਾਲ ਸੰਬੰਧਿਤ ਆ ਉਹ ਬਿਲਕੁਲ ਫ੍ਰੀ ਹੋਣਗੇ ਇਸੇ ਤਰ੍ਹਾਂ 48 ਟੈਸਟ ਜਿਹੜੇ ਹੈਗੇ ਆ ਉਹ ਕੈਂਸਰ ਦੇ ਨਾਲ ਜਿਹੜੇ ਮਰੀਜ਼ ਦੇ ਨਾਲ ਸੰਬੰਧਿਤ ਆ ਉਹ ਬਿਲਕੁਲ ਫ੍ਰੀ ਹੋਣਗੇ ਤਾਂ ਕਿ ਜਿਹੜੇ ਗਰੀਬ ਲੋਕ ਆ ਕਿਉਂਕਿ ਇਲਾਜ ਤਾਂ ਦੋ ਨੰਬਰ ਤੇ ਆਉਂਦਾ ਕਿ ਪਹਿਲਾਂ ਉਹਨੇ ਟੈਸਟਾਂ ਦੀ ਲੋੜ ਪੈਂਦੀ ਆ ਤੇ ਗਰੀਬ ਕਈ ਵਾਰ ਉਹ ਟੈਸਟ ਵੀ ਨਹੀਂ ਕਰਾ ਪਾਉਂਦਾ ਜੀ ਦੇ ਵਿੱਚ ਬਹੁਤ ਕੀਮਤੀ ਜਾਨਾ ਜਿਹੜੀ ਹੈਗੀ ਇਸ ਕਰਕੇ ਚਲ ਜਾਨੀ ਹੈ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਕੈਂਸਰ ਹੈ ਜਾਂ ਜਿਹੜਾ ਕਿਡਨੀ ਦੀ ਪ੍ਰੋਬਲਮ ਹੈ ਡਾਇਲਿਸਿਸ ਜਾਣ ਤੋਂ ਪਹਿਲਾਂ ਪਹਿਲਾਂ ਉਹਨੂੰ ਰੋਕਿਆ ਜਾ ਸਕਦਾ ਜੇਕਰ ਉਹ ਜਿਹੜੇ ਹੈਗੇ ਟੈਸਟ ਹੋ ਜਾਣ ਸੋ ਬਹੁਤ ਮਹਿੰਗੇ ਹੋਣ ਕਰਕੇ ਗਰੀਬ ਕੇਵਲ ਆਪਸਾ ਵੱਢ ਲੈਣਾ ਵੀ ਕਾਹਨੂੰ ਮੇਰੇ ਕੋਲ ਪੈਸੇ ਹੈ ਨਹੀਂ ਕਿਉਂਕਿ ਸਮੱਸਿਆ ਬਹੁਤ ਵੱਡਾ ਜਿਹੜਾ 10-20000 10000 ਰੁਪਇਆ ਜਿਹੜਾ ਮਹੀਨੇ ਦਾ ਕਮਾਉਣ ਵਾਲਾ ਉਹ ਕਿੱਥੋਂ ਇੰਨੀ ਡਸਟਿਕ ਕਮਾ ਲੂਗਾ ਤੇ ਇਹ ਬਿਮਾਰੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੈ ਬਹੁਤ ਜਿਹੜੀ ਹੈਗੀ ਆ ਵਧ ਚੁੱਕੀ ਹੈ ਇਸ ਵਾਸਤੇ ਅਸੀਂ ਵੀ ਕਹਿੰਨੇ ਕਿ ਸਮਾਰਾ ਜੀ ਨੇ ਇਨਾਂ ਤੇ ਕਿਰਪਾ ਕੀਤੀ ਹੈ ਇਹਨਾਂ ਦੇ ਜਿੰਨੇ ਵੀ ਸਪੋਰਟਰ ਕਰਨ ਵਾਲਾ ਸਪੋਰਟ ਕਰਨ ਵਾਲੇ ਆ ਜਿੰਨੇ ਵੀ ਇਹਨਾਂ ਦੇ ਨਾਲ ਹੌਸਲਾ ਬਜਾਈ ਕਰਨ ਵਾਲੇ ਆ ਜਿੰਨੇ ਜਿਹੜੇ ਸਹਿਯੋਗ ਦੇਣ ਵਾਲੇ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਇਹ ਜਿਹੜੇ ਖਾਸ ਕਰਕੇ ਦੋਨੋਂ ਰੋਗਾਂ ਦੇ ਖਾਸ ਕਰਕੇ ਜਿਗਮੀ ਇਹ ਕਿਸਰ ਤੋਂ ਰੋਕਾਂ ਦੀ ਜਿਹੜੇ ਇਲਾਜ ਹੈ ਜਿਹੜੇ ਟੈਸਟਾਂ ਫਰੀ ਕੀਤੇ ਜਾਂਦੇ ਸੋ ਇਸੇ ਤਰ੍ਹਾਂ ਜੇ ਅਸੀਂ ਥੋੜਾ ਥੋੜਾ ਹਿੱਸਾ ਆਪਣੀ ਕਿਰਤ ਕਮਾਈ ਤੋਂ ਇਹਨਾਂ ਦਾ ਸਹਾਇਤਾ ਕਰੀਏ ਤੇ ਹੋਰ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਅੱਗੇ ਕੰਮ ਕਰ ਸਕਦੇ ਕਿਉਂਕਿ ਸੇਵਾ ਦੀ ਇੱਕ ਭਾਵਨਾ ਹੁੰਦੀ ਹੈ ਜਿਹਦੇ ਵਿੱਚ ਸੇਵਾ ਦੀ ਭਾਵਨਾ ਉਹ ਦੂਸਰੇ ਦਾ ਦਰਦ ਨਹੀਂ ਦੇਖ ਸਕਦਾ ਜੇ ਦੁਖੀ ਹੈ ਉਹ ਦੁਖੀ ਦੇ ਨਾਲ ਉਹ ਉਹਦਾ ਹਿਰਦਾ ਪ੍ਰਸੀਜ ਜਾਂਦਾ ਸੋ ਇਹ ਸਾਰੇ ਜਿਹੜੇ ਲੋਕ ਸੇਵਾ ਦਾ ਕਾਰਜ ਕਰ ਰਹੇ ਅਸੀਂ ਇਹਨਾਂ ਨੂੰ ਅਹ ਬੰਦਈ ਵੀ ਦਨੇ ਆ ਕਿ ਇਹ ਅੱਗੇ ਵਧੇ ਆ ਤੇ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਕਰਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਸਿਰ ਤੇ ਹੱਥ ਰੱਖਣ ਤੇ ਸੰਗਤ ਦਾ ਸਹਯੋਗ ਮਿਲਿਆ ਰਹੇ ਤੇ ਇਹ ਹੋਰ ਵੱਧ ਤੋਂ ਵੱਧ ਗਰੀਪਾਂ ਦੀ ਸੇਵਾ ਕਰਦੇ ਰਹਿਣ ਠੀਕ